ਹਾਂਜੀ, ਸਵਾਗਤ ਹੈ ਇੱਕ ਵਾਰ ਫੇਰ ਤੁਹਾਡਾ ਤੁਹਾਡੇ ਆਪਣੇ ਇਸ ਐਜੂਕੇਸ਼ਨਲ YouTube channel ਤੇ। ਤਾਂ ਪਿਆਰੇ ਵਿਦਿਆਰਥੀਓ, ਤੁਹਾਡੀ bi-monthly test ਦੋ ਜਿਹੜਾ ਕਿ ਦਸੰਬਰ ਦੇ ਵਿੱਚ ਹੋਏਗਾ, ਉਸ ਦੀ datesheet ਜਾਰੀ ਹੋ ਚੁੱਕੀ ਹੈਗੀ ਵੀ ਇਹ ਪੇਪਰ ਤੁਹਾਡੇ ਕਦੇ ਤੋਂ ਸ਼ੁਰੂ ਹੋਣੇ ਹੈਗੇ। ਤਾਂ ਆਪਾਂ ਪੜ੍ਹਦੇ ਹਾਂ ਇਸ ਲੈਟਰ ਨੂੰ। ਇਹ ਅੱਜ ਹੀ ਲੈਟਰ ਆਏਗਾ। ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਦੌਰਾਨ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਦੇ ਲਈ bi-monthly test ਦੋ ਕਰਾਉਣ ਸੰਬੰਧੀ। ਤਾਂ ਦੇਖੋ, ਸੈਸ਼ਨ ਦੋ ਹਜ਼ਾਰ ਚੌਵੀ ਪੱਚੀ ਲਈ ਰਾਜ ਦੇ ਸਮੂਹ ਸਰਕਾਰੀ ਸਕੂਲਾਂ ਵਿੱਚ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਦੇ ਵਿਦਿਆਰਥੀਆਂ ਲਈ bi-monthly test ਦੋ, ਜਿਹੜਾ ਕਿ ਦਸੰਬਰ 'ਚ ਹੋਏਗਾ, ਪੰਜ ਬਾਰਾਂ ਦੋ ਹਜ਼ਾਰ ਚੌਵੀ ਤੋਂ ਸਤਾਰਾਂ ਬਾਰਾਂ ਦੋ ਹਜ਼ਾਰ ਚੌਵੀ ਤੱਕ ਕਰਵਾ ਲਏ ਜਾਣ। bi-monthly test ਦੋ ਸਕੂਲ ਮੁਖੀ ਆਪਣੇ ਪੱਧਰ 'ਤੇ datesheet ਤਿਆਰ ਕਰਕੇ ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਲਈ ਕਰਵਾਉਣਗੇ। ਇਹਨਾਂ ਟੈਸਟਾਂ ਲਈ ਸਕੂਲ ਮੁਖੀ ਵਿਦਿਆਰਥੀਆਂ ਦੀ ਮੁਕੰਮਲ ਦੁਹਰਾਈ ਅਤੇ ਹਾਜ਼ਰੀ ਯਕੀਨੀ ਬਣਾਉਣਗੇ। ਹੁਣ ਇਹਦੇ ਵਿੱਚ ਜਿਹੜੀ datesheet ਹੈ ਬੇਟਾ, ਉਹ ਹਰੇਕ ਸਕੂਲ ਛੇਵੀਂ ਤੋਂ ਬਾਰ੍ਹਵੀਂ ਤੱਕ ਆਪਣੀ ਸੁਵਿਧਾ ਅਨੁਸਾਰ ਬਣਾਏਗਾ। ਪੰਜ ਤੋਂ ਲੈ ਕੇ ਸਤਾਰਾਂ ਤੱਕ ਇਹ ਪੇਪਰ ਹੋਣੇ ਹੈਗੇ, ਠੀਕ ਹੈ। ਤਾਂ ਹਰੇਕ ਦਿਨ ਕਿਹੜਾ ਕਿਹੜਾ ਪੇਪਰ ਹੋਏਗਾ, ਇਹ ਤੁਹਾਡੇ ਸਕੂਲ ਦੇ ਵਿੱਚ ਜਿਹੜੀ datesheet ਬਣੇਗੀ ਉਸ 'ਤੇ ਡਿਪੈਂਡ ਕਰਦਾ ਹੈਗਾ। ਮਤਲਬ ਅਲੱਗ-ਅਲੱਗ ਸਕੂਲਾਂ ਦੇ ਵਿੱਚ ਇਹ ਪੇਪਰ ਅਲੱਗ-ਅਲੱਗ ਦਿਨ ਹੋ ਸਕਦੇ ਹੈਗੇ। ਛੇਵੀਂ ਤੋਂ ਬਾਰ੍ਹਵੀਂ ਜਮਾਤਾਂ ਦਾ bi-monthly test ਅਕਤੂਬਰ ਅਤੇ ਨਵੰਬਰ ਦੇ ਸਿਲੇਬਸ ਦੇ ਵਿੱਚ ਹੋਏਗਾ। ਅਕਤੂਬਰ ਅਤੇ ਨਵੰਬਰ ਦੇ ਵਿੱਚ ਜੋ ਤੁਸੀਂ ਸਿਲੇਬਸ ਪੜ੍ਹਿਆ ਹੈਗਾ, ਸਿਰਫ ਉਹ ਵਾਲੇ ਪਾਠ ਹੀ ਇਸ ਦੇ ਵਿੱਚੋਂ ਆਉਣਗੇ। ਇਸ ਟੈਸਟ ਲਈ ਪ੍ਰਸ਼ਨ ਪੱਤਰ ਸਕੂਲ ਮੁਖੀ ਸੰਬੰਧਿਤ ਵਿਸ਼ਾ ਅਧਿਆਪਕ ਤੋਂ ਤਿਆਰ ਕਰਵਾਉਣਗੇ। ਇਹ ਟੈਸਟ ਕੁੱਲ ਵੀਹ ਅੰਕਾਂ ਦਾ ਹੋਏਗਾ ਅਤੇ ਅਧਿਆਪਕ ਵੱਲੋਂ ਵਿਸ਼ੇ ਦੇ ਆਪਣੇ ਪੀਰੀਅਡ ਦੌਰਾਨ ਹੀ ਲਿਆ ਜਾਏਗਾ। ਮਤਲਬ ਜਿਹੜਾ ਤੁਹਾਡਾ bi-monthly test ਵੀਹ ਨੰਬਰ ਦਾ ਹੋਏਗਾ ਅਤੇ ਤੁਹਾਡੇ ਪੀਰੀਅਡ ਦੇ ਵਿੱਚ ਹੀ ਇਹ ਹੋਇਆ ਕਰੇਗਾ। ਜਮਾਤਾਂ ਛੇਵੀਂ ਅਤੇ ਨੌਵੀਂ ਦੇ ਚਾਰ ਵਿਸ਼ੇ ਪੰਜਾਬੀ, ਗਣਿਤ, ਸਮਾਜਿਕ ਅਤੇ ਸਾਇੰਸ ਲਈ bi-monthly test ਦੋ ਅਲੱਗ ਨਾ ਲਿਆ ਜਾਵੇ। ਇਸ ਟੈਸਟ ਦੇ ਮੁਲਾਂਕਣ ਲਈ ਵਿਦਿਆਰਥੀਆਂ ਦੇ ਸੀ ਪੀ ਤਹਿਤ ਲਏ ਗਏ ਪ੍ਰੈਕਟਿਸ ਟੈਸਟ ਛੇ ਅਤੇ ਪ੍ਰੈਕਟਿਸ ਟੈਸਟ ਸੱਤ ਵਿੱਚੋਂ ਅੰਕਾਂ ਨੂੰ ਜੋੜ ਲਿਆ ਜਾਵੇ। ਠੀਕ, ਤਾਂ ਇਹ ਤੁਹਾਡੀ datesheet ਸੀ ਵੀ ਜਿਹੜੀ ਕਿ ਤੁਹਾਡੀ ਪੰਜ ਬਾਰਾਂ ਤੋਂ ਸਤਾਰਾਂ ਬਾਰਾਂ ਤੱਕ ਤੁਹਾਡੇ ਜਿਹੜੇ ਪੇਪਰ ਹੈਗੇ ਹੋਣੇ ਹੈਗੇ। datesheet ਬੇਟਾ, ਜਿਵੇਂ ਕਿ ਆਪਾਂ ਪਹਿਲਾਂ ਪੜ੍ਹਿਆ ਹੈਗਾ, ਤੁਹਾਡੇ ਸਕੂਲ ਦੇ ਵਿੱਚ ਤਿਆਰੀ ਕੀਤੀ ਜਾਏਗੀ ਤੁਹਾਡੇ ਅਧਿਆਪਕ ਸਾਹਿਬਾਨਾਂ ਦੁਆਰਾ। ਤਾਂ ਸਾਰੇ ਸਕੂਲਾਂ ਦੇ ਵਿੱਚ ਇਹ datesheet ਅਲੱਗ-ਅਲੱਗ ਹੋਏਗੀ ਅਤੇ ਪੇਪਰ ਜਿਹੜੇ ਉਹ ਅਲੱਗ-ਅਲੱਗ ਦਿਨ ਤੁਹਾਡੇ ਹੋਣਗੇ। ਸਿਲੇਬਸ ਹੈ ਜਿਹੜਾ ਬੇਟਾ ਤੁਹਾਡਾ ਅਕਤੂਬਰ ਅਤੇ ਨਵੰਬਰ ਮਹੀਨੇ ਦਾ ਹੋਏਗਾ। ਇਸ ਲਈ ਤੁਸੀਂ ਤਿਆਰੀ ਕਰੋ ਜਿੰਨਾ ਵੀ ਸਿਲੇਬਸ ਤੁਸੀਂ ਕਰਿਆ ਹੈਗਾ ਅਕਤੂਬਰ ਅਤੇ ਨਵੰਬਰ ਮਹੀਨੇ ਦਾ, ਤਾਂ ਜੋ ਆਪਾਂ ਇਸ ਪੇਪਰ ਦੇ ਵਿੱਚੋਂ ਵਧੀਆ ਅੰਕ ਲੈ ਸਕੀਏ। ਠੀਕ ਹੈ ਜੀ, thank you.